ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ। ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ। ਹਾਂਜੀ, ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ ਕੇ ਨਹਾਉਣ ਵੜੇ ਆ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਮੈਂ ਬਾਹਰ ਆ ਗਿਆ।
ਸਰ, ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਅਭਿਸ਼ੇਕ ਹੈ।
ਇਹ ਜੀ ਕੀ ਗੱਲਬਾਤ ਹੋਈ ਜਿਹੜੀ ਆ ਸਰਚ ਵਗੈਰਾ ਚੱਲਦੀ ਪਈ ਹੈ?
ਸਰ, ਇਹ ਸਰਚ ਤਾਂ ਚੱਲਣ ਦੀ ਹੈ, ਮੇਰਾ ਬ੍ਰਦਰ 2 ਤਰੀਕ ਦਾ ਸ਼ਾਮੀ 4 ਵਜੇ ਦਾ ਘਰੋਂ ਗਾਇਬ ਹੈ। ਘਰੋਂ ਗਿਆ ਸੀ ਪਾਰਕ ਦੇ ਵਿੱਚ ਖੇਲਣ, ਉਸ ਤੋਂ ਬਾਅਦ ਇੱਕ ਮੁੰਡੇ ਨਾਲ ਗਿਆ ਸੀ, ਇੱਥੇ ਅਬਰੋਲ ਨਗਰ ਵਾਲੀ ਨਹਿਰ ਹੈ ਕੋਈ, ਉੱਥੇ ਆਇਆ ਸੀ ਕਾਟ ਵਾਲੇ ਪੁਲ ਤੇ। ਪਰ ਉੱਥੇ ਕਿਸੇ ਲੇਡੀਜ਼ ਨੇ ਸਾਨੂੰ ਕਿਹਾ ਕਿ ਇੱਕ ਮੁੰਡਾ ਰੁੜਿਆ ਹੈਗਾ ਆ ਤੇ ਆਪਾਂ ਉਹ ਜਿਹੜਾ ਛੋਟਾ ਮੁੰਡਾ ਸੀ, ਆਪਾਂ ਫੁਟੇਜ ਸਾਰੀ ਕੈਮਰੇ ਵਿੱਚ ਚੈੱਕ ਕੀਤੀ ਹੈ ਤੇ ਸਾਨੂੰ ਲੱਭਾ ਕਿ ਉਹ ਮੁੰਡਾ ਨਾਲ ਹੀ। ਆਪਾਂ ਉਹ ਮੁੰਡੇ ਨੂੰ 2-3 ਦਿਨ ਪਹਿਲਾਂ ਵੀ ਪੁੱਛਿਆ ਕਿ ਦੱਸ ਦੇ ਕਿ ਤੇਰੇ ਨਾਲ ਗਿਆ। ਉਹ ਮੁੰਡਾ ਪਹਿਲਾਂ ਕਹਿੰਦਾ ਕਿ ਮੈਂ ਗਿਆ, ਉਸ ਤੋਂ ਬਾਅਦ ਕਹਿੰਦਾ ਕਿ ਮੈਂ ਗਿਆ ਹੀ ਨਹੀਂ ਹੈਗਾ ਨਾਲ। ਤੇ ਉਹਨੇ ਕੱਲ ਕਨਫਰਮ ਕੀਤਾ ਕਿ ਮੈਂ ਗਿਆ ਸੀ, ਉਹ ਵੀ ਪੁਲਿਸ ਨੇ ਪ੍ਰੈਸ਼ਰ ਪਾਇਆ ਤੇ ਥਾਣੇ ਬੁਲਾਇਆ, ਥਾਣੇ ਆ ਕੇ ਬੋਲਿਆ ਉਹ ਕਿ ਹਾਂਜੀ, ਮੈਂ ਨਾਲ ਗਿਆ ਸੀ, ਆਪਾਂ ਕੱਪੜੇ ਖੋਲ ਕੇ ਨਹਾਉਣ ਵੜੇ ਆ, ਇੱਕ ਮੁੰਡਾ ਰੁੜ ਗਿਆ ਆ ਤੇ ਉਹ ਕਹਿੰਦਾ ਕਿ ਮੈਂ ਬਾਹਰ ਆ ਗਿਆ, ਮੈਨੂੰ ਨਹੀਂ ਪਤਾ ਕਿ ਤੁਹਾਡਾ ਬ੍ਰਦਰ ਆਇਆ ਕਿ ਨਹੀਂ ਆਇਆ। ਉਹਨੇ ਬਿਲਕੁਲ ਮਤਲਬ ਕਿ ਕਨਫਰਮ ਨਹੀਂ ਕਰਨ ਦਿੱਤਾ ਸੀ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ, ਪਰ ਪੁਲਿਸ ਨੇ ਵੀ ਕੱਲ ਹੀ ਐਕਸ਼ਨ ਲਿਆ ਜੋ ਮੇਨ ਸੀ।
ਅਜੇ ਤੱਕ ਲੱਭਿਆ ਤੁਹਾਡਾ ਬ੍ਰਦਰ?
ਹਜੇ ਤੱਕ ਕੋਈ ਨਹੀਂ ਲੱਭਿਆ, ਹਾਲੇ ਵੀ ਉਹ ਕਾਰਵਾਈ ਚੱਲਣ ਦੀ ਹੈ, ਪਰ ਲੇਕਿਨ ਕੋਈ ਪਤਾ ਨਹੀਂ ਚੱਲ ਰਿਹਾ ਬ੍ਰਦਰ ਦਾ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਜੀ।
ਰਮਨ ਜੀ, ਕੀ ਗੱਲਬਾਤ ਹੋਈ ਹੈ ਜਿਹੜਾ ਸਰਚ ਹੋ ਰਿਹਾ?
ਇਹ ਮੇਰਾ ਨਾ ਭਾਂਜਾ ਛੋਟਾ 14 ਕੁ ਸਾਲ ਦਾ। ਉਹ 2 ਤਰੀਕ ਨੂੰ ਨਾ ਤੇ ਨਹਿਰ ਤੇ ਨਹਾਉਣ ਆਏ ਆ। ਦੋ ਮੁੰਡੇ ਸੀ। ਇੱਕ ਮੁੰਡੇ ਨੇ ਦੱਸਿਆ ਕਿ ਪਾਣੀ ਦਾ ਵਹਾਅ ਜ਼ਿਆਦਾ ਹੋ ਗਿਆ ਤੇ ਮੈਂ ਨਿਕਲ ਗਿਆ, ਇਹਦੇ ਕੋਲ ਨਿਕਲਿਆ ਨਹੀਂ ਗਿਆ। ਤੇ ਐਨਡੀਆਰਐਫ ਦੀਆਂ ਟੀਮਾਂ ਆਈਆਂ, ਸਰਚ ਕਰਦੀਆਂ ਪਈਆਂ। ਸਾਨੂੰ ਇਹੀ ਮੰਗ ਹੈ, ਸਾਡਾ ਜਲਦ ਤੋਂ ਜਲਦ ਸਾਡਾ ਭਾਂਜਾ ਲੱਭਿਆ ਜਾਏ।
ਕਿੰਨੀ ਤਰੀਕ ਦੀ ਗੱਲ ਹੈ?
2 ਤਰੀਕ ਦੀ, 2 ਤਰੀਕ ਸ਼ਾਮ 6 ਵਜੇ।
ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਉਹਨਾਂ ਨੇ ਵੀ ਕੱਲ੍ਹ ਦੀ ਕਾਰਵਾਈ ਪਾਈ ਹੈ। ਅੱਜ ਐਨਡੀਆਰਐਫ ਦੀ ਟੀਮਾਂ ਆਈਆਂ, ਲੱਭਦੀਆਂ ਪਈਆਂ, ਜਾਂਚ ਕਰਦੀ ਪਈਆਂ।
ਕੀ ਨਾਮ ਕੀ ਹੈਗਾ ਉਹਦਾ?
ਭਾਨੂ ਕਹਿੰਦੇ ਆ ਵੈਸੇ, ਘਰ ਦਾ ਨਾਂ ਤੇ ਭਾਨੂ ਹੀ ਹੈਗਾ।
2 ਤਰੀਕ ਪਹਿਲਾਂ ਲੜਕਾ ਇੱਕ ਪਾਣੀ 'ਚ ਰੁੜਿਆ ਸੀ ਤੇ ਉਸ ਸੰਬੰਧੀ ਅਸੀਂ ਐਨਡੀਆਰਐਫ ਟੀਮ ਆਈ ਆ ਤੇ ਸਰਚ ਚੱਲ ਰਹੀ ਆ ਤੇ ਬਾਕੀ ਸਰਚ ਅਜੇ ਪੂਰੀ ਨਹੀਂ ਹੋਈ ਤੇ ਲਾਸ਼ ਨਹੀਂ ਮਿਲੀ ਆ ਤੇ ਕੁਛ ਨਹੀਂ ਮਿਲਿਆ।
ਕਿੰਨੇ ਸਾਲ ਦਾ ਮੁੰਡਾ ਸੀ ਔਰ ਕਿਹੜੇ ਮਹੱਲੇ ਦਾ ਰਹਿਣ ਵਾਲਾ?
15 ਸਾਲ ਦਾ ਮੁੰਡਾ ਸੀ, ਸਰਾਈ ਮੁਹੱਲੇ।